ਲੜਨ ਵਾਲੀਆਂ ਜਥੇਬੰਦੀਆਂ, ਕਿਸਾਨ ਮਜ਼ਦੂਰ ਤੇ ਸਾਡੀਆਂ ਭੈਣਾਂ, ਅੱਜ ਨਹੀਂ ਜੇ ਕਹਿ ਦਈਏ ਸਰਕਾਰਾਂ ਨੇ ਹਮਲੇ ਕੀਤੇ, ਸਾਨੂੰ ਗੱਲ ਯਾਦ ਰੱਖਣੀ ਚਾਹੀਦੀ ਹੈ। ਦੋ ਹਜ਼ਾਰ ਚਾਰ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ। ਕਹਿੰਦਾ ਵੀ ਜਿਹੜਾ ਅੱਜ ਤੋਂ ਬਾਅਦ ਕੋਈ ਮੁਲਾਜ਼ਮ ਭਰਤੀ ਹੋਊਗਾ, ਉਹਦੀ ਪੈਨਸ਼ਨ ਨਹੀਂ ਹੋਊ। ਮੈਨੂੰ ਨਹੀਂ ਪਤਾ ਲੱਗਦਾ ਮੁਲਾਜ਼ਮਾਂ ਦੇ ਬੱਚਿਆਂ ਨੇ ਵੱਧ ਮੁਲਾਜ਼ਮ ਬਣਨਾ ਸੀਗਾ ਤੇ ਉਹਨਾਂ ਦੇ ਬੱਚਿਆਂ ਦੀ ਪੈਨਸ਼ਨ ਬੰਦ ਕਰਤੀ, ਤੇ ਜਿਹੜਾ ਬੰਦਾ ਭਾਰਤੀ ਜਨਤਾ ਪਾਰਟੀ ਦਾ ਭਾਰਤ ਦੇ ਵਿੱਚ ਖਾਸ ਕਰਕੇ ਮੁਲਾਜ਼ਮ ਉਹਦਾ ਬਟਨ ਦਬਦੇ ਨੇ, ਮੇਰਾ ਖਿਆਲ ਹੈ ਇਸ ਗੱਲੋਂ ਉਂਗਲ ਵੱਢੀ ਜਾਣੀ ਚਾਹੀਦੀ ਹੈ। ਸਾਡੇ ਤੇ ਐਡਾ ਹਮਲਾ ਕਰਿਆ। ਦੇਸ਼ ਦਾ ਪ੍ਰਧਾਨ ਮੰਤਰੀ ਦੋ ਹਜ਼ਾਰ ਚੌਦਾਂ ਦੇ ਵਿੱਚ ਨਰਿੰਦਰ ਮੋਦੀ ਬਣਿਆ। ਸਾਡੇ ਵੱਡ ਵਡੇਰਿਆਂ ਨੇ ਵੱਡੀ ਲੜਾਈ ਲੜ ਕੇ ਜਿਹੜੀ ਅਠਾਰਾਂ ਘੰਟੇ ਦਿਹਾੜੀ ਸੀ, ਮਤਲਬ ਉਹਨੂੰ ਵੱਡੀਆਂ ਕੁਰਬਾਨੀਆਂ ਦੇ ਕੇ ਉਹਨੂੰ ਅੱਠ ਘੰਟੇ ਕਰਾਇਆ, ਪਰ ਮੋਦੀ ਦਾ ਬੇੜਾ ਬਹਿ ਜੇ, ਉਹਨੇ ਇਹ ਗੱਲ ਕਹੀ ਅੱਜ ਤੋਂ ਬਾਅਦ ਮਤਲਬ ਬਾਰਾਂ ਘੰਟੇ ਦਿਹਾੜੀ ਹੈ। ਸਾਡੇ ਕਿਸਾਨਾਂ ਨੂੰ ਭੁਲੇਖਾ ਹੈ ਵੀ ਇਕੱਲੇ ਮਜ਼ਦੂਰਾਂ ਦੇ ਜਵਾਕ ਹੀ ਦਿਹਾੜੀ ਕਰਦੇ ਨੇ, ਜਿਹੜੇ ਸਾਡੇ ਬੱਚੇ ਬਾਹਰ ਜਾਂਦੇ ਨੇ ਸਾਰੇ ਦਿਹਾੜੀ ਕਰਦੇ ਨੇ। ਪਹਿਲਾਂ ਉਹਨਾਂ ਨੂੰ ਅੱਠ ਘੰਟਿਆਂ ਤੋਂ ਓਵਰ ਟਾਈਮ ਮਿਲਦਾ ਸੀਗਾ, ਹੁਣ ਬਾਰਾਂ ਘੰਟਿਆਂ ਤੋਂ ਮਿਲੂਗਾ। ਜਿਹੜੇ ਲੋਕਾਂ ਦੀ ਦਿਹਾੜੀ ਮਤਲਬ ਕਿ ਘੰਟੇ ਵਧਾਏ ਨੇ, ਜੋ ਭਾਰਤੀ ਜਨਤਾ ਪਾਰਟੀ ਦਾ ਬਟਨ ਦਬਦੇ ਨੇ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੇਰਾ ਖਿਆਲ ਹੈ ਉਂਗਲ ਵੱਢੀ ਜਾਣੀ ਚਾਹੀਦੀ ਹੈ ਜਿਹੜੇ ਇਹਨਾਂ ਨੇ ਐਡਾ ਨੁਕਸਾਨ ਕੀਤਾ ਹੈਗਾ। ਫਿਰ ਤਿੰਨ ਕਿਸਾਨਾਂ ਦੇ ਉੱਤੇ ਤਿੰਨ ਕਾਲੇ ਕਾਨੂੰਨ ਲਿਆਂਦੇ, ਕਹਿੰਦੇ ਇਹ ਤਾਂ ਜਿਹੜੇ ਕਿਸਾਨ ਲੀਡਰ ਨੇ ਅਨਪੜ੍ਹ ਨੇ, ਇਹ ਕਿਸਾਨ ਲੀਡਰ ਦਾ ਵੀ ਇਹਨਾਂ ਦਾ ਪਤਾ ਹੀ ਨਹੀਂ। ਮੇਰੇ ਤੇ ਵੀ ਪੱਤਰਕਾਰਾਂ ਨੇ ਸਵਾਲ ਕੀਤਾ, ਮੈਂ ਕਿਹਾ ਇੱਕ ਕਾਨੂੰਨ ਦੇ ਵਿੱਚ ਹੈਗਾ ਮੰਡੀ ਤੇ ਕਬਜ਼ਾ ਕਰ ਲਓ, ਇੱਕ ਕਾਨੂੰਨ ਦੇ ਵਿੱਚ ਹੈਗਾ ਖੇਤੀ ਤੇ ਕਬਜ਼ਾ ਕਰ ਲਓ, ਇੱਕ ਕਾਨੂੰਨ ਤੇ ਹੈਗਾ ਜਿਹੜੇ ਸਾਡੇ ਮਜ਼ਦੂਰਾਂ ਨੂੰ ਖਾਦ ਖੁਰਾਕ ਮਿਲਦੀ ਹੈ ਉਹਤੇ ਕਬਜ਼ਾ ਕਰ ਲਓ। ਕਿਸਾਨਾਂ ਦੀਆਂ ਜਥੇਬੰਦੀਆਂ ਤਕੜੀਆਂ ਦੀਆਂ ਇਕੱਠੀਆਂ ਹੋਈਆਂ, ਦਿੱਲੀ ਦੇ ਵਿੱਚ ਜਾ ਕੇ ਮੋਰਚਾ ਲਾਇਆ ਤੇ ਮੈਂ ਦੂਜੀਆਂ ਜਥੇਬੰਦੀਆਂ ਦਾ, ਮੁਲਾਜ਼ਮਾਂ ਦਾ, ਕਿੰਨੀਆਂ ਵੀ ਜਥੇਬੰਦੀਆਂ ਉਹਨਾਂ ਨੇ ਸਾਡੇ ਮੋਰਚੇ ਦੀ ਹਮਾਇਤ ਕੀਤੀ। ਇੱਕ ਸਾਲ ਤੇਰਾਂ ਦਿਨ ਦਿੱਲੀ ਬੈਠੇ ਤੇ ਮੋਦੀ ਨੂੰ ਥੁੱਕ ਕੇ ਚੱਟਣਾ ਪਿਆ। ਅੱਜ ਦਾ ਜਿਹੜਾ ਮੋਰਚਾ ਹੈ, ਪਹਿਲਾਂ ਇਕੱਲੇ ਕਿਸਾਨਾਂ ਦਾ ਮੋਰਚਾ ਸੀ, ਇਹ ਇੱਕ ਸ਼ੁਭ ਸ਼ਗਨ ਹੈ। ਜਿਹੜੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ, ਚਾਹੇ ਮੁਲਾਜ਼ਮ ਨੇ, ਚਾਹੇ ਕੋਈ ਮਜ਼ਦੂਰ ਨੇ, ਚਾਹੇ ਕਿਸਾਨ ਜਥੇਬੰਦੀਆਂ ਦਾ ਪਹਿਲੇ ਹੀ ਇਕੱਠੀਆਂ ਹੈ। ਮੇਰਾ ਖਿਆਲ ਹੈ ਵੀ ਘੱਟੋ ਘੱਟ ਪੰਜਾਬ ਦੇ ਵਿੱਚ ਸੱਠ ਜਥੇਬੰਦੀਆਂ ਇਕੱਠੀਆਂ ਹੋਈਆਂ।